ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। Press trust of India P T I ਦੀ ਇੱਕ ਮਈ ਦੋ ਹਜ਼ਾਰ ਤੇਈ ਦੀ ਖਬਰ ਹੈ ਕਿ ਭਾਰਤੀ ਰੇਲਵੇ ਵੱਲੋਂ ਜੋ ਰਿਆਇਤਾਂ ਸੀਨੀਅਰ ਸਿਟੀਜ਼ਨਸ ਨੂੰ ਮਿਲਦੀਆਂ ਸੀ ਅਤੇ ਉਹਨਾਂ ਦੇ ਕਿਰਾਏ ਥੋੜ੍ਹੇ ਦੂਜੇ ਨਾਰਮਲ ਨਾਲੋਂ ਘੱਟ ਲੱਗਦੇ ਸੀ, ਉਹ ਰਿਆਇਤਾਂ ਬੰਦ ਕਰਨ ਨਾਲ ਬਾਈ ਸੌ ਬਿਆਲੀ ਕਰੋੜ ਰੁਪਈਏ ਦੋ ਹਜ਼ਾਰ ਬਾਈ ਤੇਈ ਦੇ ਸਾਲ ਵਿੱਚ ਉਹਨਾਂ ਨੇ ਵੱਧ ਕਮਾਏ। ਅਤੇ ਦੂਜੇ ਬੰਨੇ ਦਾ ਹਿੰਦੂ ਅਖਬਾਰ ਦੀ ਛੱਬੀ ਦਸੰਬਰ ਦੋ ਹਜ਼ਾਰ ਤੇਈ ਦੀ ਖਬਰ ਦੱਸ ਰਹੀ ਹੈ ਕਿ ਜਿਹੜਾ ਭਾਰਤ ਸਰਕਾਰ ਵੱਲੋਂ ਆਪਣੇ ਪ੍ਰੋਗਰਾਮਾਂ ਦਾ ਪ੍ਰਚਾਰ ਕਰਨ ਲਈ ਜਿਹੜਾ ਉਹਨਾਂ ਦਾ ਮੁਹਿੰਮ ਚੱਲੀ ਹੋਈ ਹੈ, ਇੱਕ ਯਾਤਰਾ ਚੱਲੀ ਹੋਈ ਹੈ, ਉਸ ਯਾਤਰਾ ਵਜੋਂ ਜਿਹੜੇ ਰੇਲਵੇ ਸਟੇਸ਼ਨਾਂ ਦੇ ਉੱਤੇ ਪੱਕੇ ਥ੍ਰੀ ਡੀ ਸੈਲਫੀ ਬੂਥ ਬਣਾਏ ਹੋਏ ਹੈ, ਜਿਨ੍ਹਾਂ ਦੇ ਪਿਛਲੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਫੋਟੋ ਲੱਗੀ ਹੋਈ ਹੈ, ਅਤੇ ਉਹਦਾ ਆਰ ਟੀ ਆਈ ਦੇ ਵਿੱਚ ਖੁਲਾਸਾ ਇਹ ਹੋਇਆ, ਜਿਹੜਾ ਸੈਂਟਰ ਰੇਲਵੇ ਤੋਂ ਮਿਲੀ ਆਰ ਟੀ ਆਈ ਹੈ ਉਹਦੇ ਵਿੱਚ, ਕਿ ਇੱਕ ਬੂਥ ਦੇ ਉੱਤੇ ਸਵਾ ਛੇ ਲੱਖ ਰੁਪਈਆ ਖਰਚਾ ਹੋ ਰਿਹਾ ਪਰਮਾਨੈਂਟ ਬੂਥ 'ਤੇ। ਸਾਰੇ ਭਾਰਤ ਦੇ ਵਿੱਚ ਉਹ ਰੇਲਵੇ ਬੂਥ ਬਣੇ ਹੋਏ ਹੈ ਅਤੇ ਕਹਿਣ ਦਾ ਮਤਲਬ ਹੈ ਵੀ ਸੀਨੀਅਰ ਸਿਟੀਜ਼ਨ ਤੋਂ ਕਿਰਾਇਆ ਵੱਧ ਵਸੂਲ ਕੇ ਮੋਦੀ ਜੀ ਦੀ ਫੋਟੋ ਦੇ ਉੱਤੇ ਪ੍ਰਚਾਰ ਕਰਨ ਦੇ ਉੱਤੇ ਖਰਚ ਕਰ ਦਿੱਤਾ। ਸੋ ਸਰਕਾਰ ਨੇ ਨਾ ਕੁਛ ਗਮਾਇਆ ਨਾ ਕੁਛ ਕਮਾਇਆ। ਸੋ ਇੱਧਰੋਂ ਕੱਢਿਆ ਇੱਧਰ ਪਾਇਆ, ਜਾਣੀ ਸੀਨੀਅਰ ਸਿਟੀਜ਼ਨ ਤੋਂ ਕਮਾ ਕੇ ਮੋਦੀ ਜੀ ਦੇ ਪ੍ਰਚਾਰ 'ਤੇ ਖਰਚ ਕਰਤਾ। ਦੂਸਰੀ ਜਿਹੜੀ ਗੱਲ ਹੈ, ਟਾਈਮਜ਼ ਆਫ ਇੰਡੀਆ ਦੀ ਪੱਚੀ ਦਸੰਬਰ ਦੋ ਹਜ਼ਾਰ ਤੇਈ ਦੀ ਖਬਰ ਹੈ। ਉਹ ਖਬਰ ਦੱਸਦੀ ਹੈ ਕਿ ਜਿਹੜੇ ਜਿਹੜੇ ਗੁਜਰਾਤ ਅਤੇ ਯੂਪੀ ਦੇ ਵਿੱਚੋਂ ਜਿਹੜੀਆਂ ਕੁੱਲ ਚੌਦਾਂ ਲੱਖ ਬਹੱਤਰ ਹਜ਼ਾਰ ਟਰਾਮਾਡੋਲ ਨਸ਼ੇ ਦੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਪੰਜਾਬ ਦੇ ਵਿੱਚ ਕੁਛ ਬੰਦਿਆਂ ਨੂੰ ਫੜਿਆ ਗਿਆ, ਉਹਨਾਂ ਦੇ ਤਿਆ ਤਾਰ ਜਿਹੜੇ ਹੈ ਉਹ ਜੇਲ੍ਹਾਂ ਦੇ ਵਿੱਚ ਗੋਇੰਦਵਾਲ ਸਾਹਿਬ ਅਤੇ ਦੂਸਰੀਆਂ ਜੇਲ੍ਹਾਂ ਦੇ ਨਾਲ ਜਾ ਜੁੜੇ। ਉੱਥੋਂ ਬੈਠੇ ਬੰਦੇ ਇਹਨਾਂ ਗੋਲੀਆਂ ਬਣਾਉਣ ਵਾਲੇ ਜਿਹੜੇ ਵੱਡੇ ਬੰਦੇ ਹੈ ਗੁਜਰਾਤ ਅਤੇ ਯੂਪੀ ਦੇ ਵਿੱਚ ਬੈਠੇ, ਉਹਨਾਂ ਦੇ ਨਾਲ ਉਹਨਾਂ ਦੇ ਤਾਰ ਜੁੜੇ ਹੋਏ ਹੈ। ਉਹ ਉੱਥੋਂ ਔਡਰ ਕਰਦੇ ਹੈ ਅਤੇ ਉਹ ਉਹਨਾਂ ਨੂੰ ਪਹੁੰਚਾਉਂਦੇ ਹੈ। ਜਾਣੀ ਇਹ ਸਾਰਾ ਨੈੱਟਵਰਕ ਜਿਹੜਾ ਹੈ, ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਬਾਰੇ 'ਚ ਗੱਲਾਂ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਗੱਲਾਂ ਕਰਦੇ ਹੈ, ਪਰ ਇਹਦੇ 'ਚ ਗੁਜਰਾਤ ਦਾ ਵੀ ਕੋਈ ਰੋਲ ਹੈ, ਯੂਪੀ ਦਾ ਵੀ ਕੋਈ ਰੋਲ ਹੈ। ਇਹ ਰੋਲ ਵੱਡਾ ਰੋਲ ਹੈ, ਇਹਨੂੰ ਡੂੰਘੀ ਤਰ੍ਹਾਂ ਨਾਲ ਇਨਵੈਸਟੀਗੇਟ ਕੀਤਾ ਜਾਣਾ ਚਾਹੀਦਾ ਹੈ। ਅਤੇ ਸਾਨੂੰ ਲੱਗਦਾ ਇਹ ਹੁੰਦਾ ਕਿ ਵੀ ਪੰਜਾਬ ਦਾ ਹੀ ਨਸ਼ਾ ਅਤੇ ਪੰਜਾਬ ਦੀ ਓ ਗੱਲ ਹੈ, ਜਾਂ ਇੱਧਰੋਂ ਪਾਕਿਸਤਾਨ ਵਾਲੇ ਪਾਸਿਓਂ ਆ ਗਿਆ, ਅਫਗਾਨਿਸਤਾਨ ਤੋਂ ਆ ਗਿਆ, ਸਾਡੇ ਦੇਸ਼ 'ਚੋਂ ਹੀ ਆਉਂਦਾ।
ਉਹ ਵੀ ਗੁਜਰਾਤ ਤੋਂ ਆਉਂਦਾ, ਪ੍ਰਧਾਨ ਮੰਤਰੀ ਮੋਦੀ ਜੀ ਦੇ ਗੁਜਰਾਤ ਤੋਂ ਆਉਂਦਾ। ਇਹ ਸਾਨੂੰ ਗੰਭੀਰ ਸਵਾਲ ਸੋਚਣ ਲਈ ਮਜਬੂਰ ਕਰਦੀ ਹੈ ਗੱਲ। ਤੀਸਰੀ ਗੱਲ ਜਿਹੜੀ ਹੈ, ਪਰਸੋਂ ਜਿਹੜਾ ਜਿਹੜੇ ਬੰਦਿਆਂ ਨੇ ਉੱਥੇ ਨਿਕਾਰਾਗੁਆ ਤੋਂ ਜਾਣਾ ਸੀਗਾ, ਉਹ ਜਹਾਜ਼ ਤਿੰਨ ਦਿਨ ਫਰਾਂਸ ਦੇ ਵਿੱਚ ਰੁਕਿਆ ਰਿਹਾ, ਉਹਨਾਂ ਦੀ ਪੁੱਛ ਪੜਤਾਲ ਹੋਈ, ਫਿਰ ਉਹ ਨਿਕਾਰਾਗੁਆ ਭੇਜਣ ਤੋਂ ਬਾਅਦ ਦੀ ਬਜਾਏ ਉਹਨੂੰ ਬੰਬੇ ਭੇਜ ਦਿੱਤਾ ਗਿਆ ਅਤੇ ਦੋ ਸੌ ਛਿਹੱਤਰ ਜਿਹੜੇ ਮੁਸਾਫਰ ਹੈ ਉਹ ਆ ਗਏ। ਉਹਨਾਂ ਚੋਂ ਕਾ ਬਹੁਤ ਸਾਰੇ ਪੰਜਾਬੀ ਨੇ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਕੰਮਾਂ ਦੀ ਗੱਲ ਹੁੰਦੀ ਹੈ, ਬਾਹਰ ਜਾਣ ਦੀ, ਟੱਪ ਕੇ ਜਾਣ ਦੀ, ਅਮਰੀਕਾ ਦੇ ਵਿੱਚ ਜਾਣ ਦੀ, ਤਾਂ ਅਸੀਂ ਪੰਜਾਬ ਵਾਲੇ ਆਪਣੇ ਤੌਰ 'ਤੇ ਆਪਣਾ ਵਿਸ਼ਲੇਸ਼ਣ ਕਰਦੇ ਹਾਂ ਵੀ ਇਹ ਸਾਡੀ ਖਰਾਬੀ ਦੀ ਗੱਲ ਹੈ ਅਤੇ ਸਾਡੇ ਪੰਜਾਬ ਦੇ ਵਿੱਚ ਕੁਛ ਗੜਬੜਾਂ ਨੇ। ਇਹਦੇ 'ਚ ਰਵੀਸ਼ ਕੁਮਾਰ ਜੀ ਨੇ ਇੱਕ ਵੱਡੀ ਵੀਡੀਓ ਤਿਆਰ ਕੀਤੀ ਹੈ। ਉਸ ਵੀਡੀਓ ਦੇ ਵਿੱਚ ਉਹਨਾਂ ਨੇ ਦੋ ਤਿੰਨ ਸਵਾਲ ਕਰੇ ਹੈਗੇ, ਮਤਲਬ ਉਹ ਉਹਦੇ ਉੱਤੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਵੀ ਜਿਹੜੀ ਪਿਊ ਰਿਸਰਚ ਹੈ, ਪਿਊ ਰਿਸਰਚ ਨੇ ਦੱਸਿਆ ਕਿ ਅਮਰੀਕਾ ਦੇ ਵਿੱਚ ਸਵਾ ਸੱਤ ਲੱਖ ਸੱਤ ਲੱਖ ਪੱਚੀ ਹਜ਼ਾਰ ਗੈਰ ਕਾਨੂੰਨੀ ਢੰਗ ਨਾਲ ਗਏ ਹੋਏ ਭਾਰਤੀ ਨੇ ਉੱਥੇ। ਦੂਜਾ ਉਹਨਾਂ ਨੇ ਕਿਹਾ ਵੀ ਜੇ ਤਾਂ ਕੋਈ ਭਾਰਤੀ ਕਿਸੇ ਦੂਜੇ ਦੇਸ਼ 'ਚ ਗੈਰ ਕਾਨੂੰਨੀ ਢੰਗਾਂ ਨਾਲ ਗਏ ਹੋਏ ਆ, ਉਹਨਾਂ ਕੋਲ ਕਾਨੂੰਨੀ ਕਾਗਜ਼ਾਤ ਹੈ ਨਹੀਂ ਗੇ, ਤਾਂ ਉਹਨਾਂ ਨੂੰ ਅਸੀਂ ਗੈਰ ਕਾਨੂੰਨੀ ਪ੍ਰਵਾਸੀ ਕਹਿੰਦੇ ਹਾਂ ਅਤੇ ਇਲੀਗਲ ਇਮੀਗ੍ਰੈਂਟਸ ਕਹਿੰਦੇ ਹਾਂ। ਜਦੋਂ ਕੋਈ ਬੰਗਲਾਦੇਸ਼ ਤੋਂ, ਮਿਆਂਮਾਰ ਤੋਂ ਜਾਂ ਅਫਗਾਨਿਸਤਾਨ ਤੋਂ ਕੰਮ ਦੀ ਭਾਲ 'ਚ ਇਸ ਤਰ੍ਹਾਂ ਭਾਰਤ ਆਉਂਦਾ ਕੋਈ ਬੰਦਾ ਜਾਂ ਉੱਧਰੋਂ ਦੁਖੀ ਹੋਇਆ ਆਉਂਦਾ, ਤਾਂ ਅਸੀਂ ਉਹਨੂੰ ਘੁਸਪੈਠੀਆ ਕਹਿੰਦੇ ਹਾਂ ਵੀ ਉਹ ਘੁਸਪੈਠ ਕਰ ਗਿਆ ਅਤੇ ਸਾਡੇ ਦੇਸ਼ ਦੇ ਵਿੱਚ ਸਾਜ਼ਿਸ਼ਾਂ ਕਰਨ ਆਇਆ ਹੋਇਆ। ਹੁਣ ਇਹ ਸ਼ਬਦਾਵਲੀ ਦੇਖਣ ਦੀ ਲੋੜ ਹੈ ਕਿ ਸਾਡੇ ਇਹ ਪੰਜਾਬੀ। ਅਤੇ ਦੂਜੀ ਗੱਲ ਉਹਨਾਂ ਨੇ ਇਹ ਦੱਸੀ ਹੈ ਵੀ ਇਹਨਾਂ ਜਾਣ ਵਾਲਿਆਂ ਦੇ ਵਿੱਚ ਬਹੁਤ ਵੱਡੀ ਗਿਣਤੀ ਗੁਜਰਾਤੀਆਂ ਦੀ ਹੈ। ਗੁਜਰਾਤ ਦੇ ਲੋਕ ਵੀ ਇਸ ਤਰ੍ਹਾਂ ਗੈਰ ਕਾਨੂੰਨੀ ਢੰਗਾਂ ਨਾਲ ਅਮਰੀਕਾ 'ਚ ਗਏ ਹੋਏ ਹੈ। ਇਹ ਗੱਲ ਉਹਨਾਂ ਨੇ ਫੋਕਸ ਕੀਤੀ ਹੈ, ਪਿਊ ਰਿਸਰਚ ਨੇ ਵੀ ਇਸ ਗੱਲ ਨੂੰ ਦੱਸਿਆ, ਉਹਨਾਂ ਨੇ ਉਸੇ ਨੂੰ ਇਹ ਕੋਟ ਕੀਤਾ ਹੈਗਾ। ਸੋ ਕੀ ਦੂਜਾ ਸਵਾਲ ਇਹ ਹੈ ਵੀ ਪਿਛਲੇ ਬਾਈ ਤੇਈ ਸਾਲ ਤੋਂ ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਬਾਰਾਂ ਤੇਰਾਂ ਸਾਲ ਪਹਿਲਾਂ ਮੋਦੀ ਜੀ ਖੁਦ ਮੁੱਖ ਮੰਤਰੀ ਰਹੇ, ਹੁਣ ਉਹਨਾਂ ਦੀ ਪਾਰਟੀ ਦੀ ਸਰਕਾਰ ਹੈ। ਜੇ ਅਜੇ ਵੀ ਉਹ ਲੋਕਾਂ ਦੀਆਂ ਲੋੜਾਂ ਇਸ ਤਰ੍ਹਾਂ ਪੂਰੀਆਂ ਨਹੀਂ ਕਰ ਸਕੇ ਕਿ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ ਇੱਦਾਂ ਧੱਕੇ ਖਾ ਖਾ ਕੇ, ਡੰਕੀ ਬਣ ਬਣ ਕੇ, ਤੇ ਕਿੰਨੇ ਕਸ਼ਟ ਝੱਲਦੇ ਆ ਲੋਕ ਜਦੋਂ ਜਾਂਦੇ ਆ। ਪਿੱਛੇ ਖਬਰ ਆਈ ਸੀ ਵੀ ਗੁਜਰਾਤ ਦਾ ਇੱਕ ਪਰਿਵਾਰ, ਉਹ ਬੰਦਾ ਤੇ ਉਹਦੇ ਘਰ ਵਾਲੀ ਤੇ ਬੱਚਾ ਛੋਟਾ, ਗੈਰ ਕਾਨੂੰਨੀ ਢੰਗ ਨਾਲ ਕੰਧ ਟੱਪਣ ਉਹ ਲੱਗੇ ਸੀਗੇ ਤੇ ਉੱਥੇ ਬਰਫ਼ ਦੇ ਉਹਦੇ ਤਾਂ ਬਰਫ਼ ਦਾ ਤੂਫਾਨ ਆ ਗਿਆ ਤੇ ਉੱਥੇ ਮਰ ਗਏ ਸੀ। ਫਿਰ ਇੱਕ ਹੋਰ ਪਰਿਵਾਰ ਇਸ ਤਰ੍ਹਾਂ ਮਰਿਆ ਸੀ ਗੁਜਰਾਤ ਦਾ ਹੀ। ਸੋ ਗੁਜਰਾਤ ਦੇ ਲੋਕਾਂ 'ਚ ਤਾਂ ਖੁਸ਼ਹਾਲੀ ਆ ਜਾਣੀ ਚਾਹੀਦੀ ਸੀ, ਗੁਜਰਾਤ ਮਾਡਲ ਦਾ ਵੀ ਪ੍ਰਚਾਰ ਹੋਇਆ। ਦੂਸਰਾ ਉਹਨਾਂ ਨੇ ਸਵਾਲ ਇੱਕ ਇਹ ਕੀਤਾ ਹੈਗਾ ਕਿ ਇਹ ਜਦੋਂ ਸਾਡੀਆਂ ਇਹ ਖਬਰਾਂ ਸਾਰੀ ਦੁਨੀਆ 'ਚ ਜਾਂਦੀਆਂ ਨੇ ਕਿ ਇਸ ਤਰ੍ਹਾਂ ਡੰਕੀ ਬਣ ਬਣ ਕੇ ਭਾਰਤੀ ਲੋਕ ਜਿਹੜੇ ਇਸ ਤਰ੍ਹਾਂ ਦੇਸ਼ ਨੂੰ ਛੱਡ ਰਹੇ ਹੈ ਤੇ ਉਧਰਲੇ ਪਾਸੇ ਗੈਰ ਕਾਨੂੰਨੀ ਢੰਗਾਂ ਨਾਲ ਜਾ ਰਹੇ ਹੈ ਅਮਰੀਕਾ ਕੈਨੇਡਾ ਦੇ ਵਿੱਚ, ਇਹਦਾ ਭਾਰਤ ਦਾ ਕਿੰਨਾ ਕੁ ਡੰਕਾ ਵੱਜਦਾ ਹੈ, ਇਹ ਕਿੰਨਾ ਕੁ ਵਿਸ਼ਵ ਗੁਰੂ ਬਣਦਾ ਹੈ, ਇਹ ਗੱਲ ਸੋਚਣ ਵਾਲੀ ਹੈ। ਅੱਜ ਦੀ ਗੱਲ 'ਚ ਇੰਨਾ।